ਦੂਜੀ ਭਾਬੀ ਉਹ ਕਿਹੜੀ ਆ?
ਉਹ ਸਾਡੇ ਦੂਜੇ ਤਾਏ ਦੀ ਨੂੰਹ, ਉਹਨੂੰ ਵੀ ਮਹਿੰਦੀ ਲਾਉਣ ਦਾ ਬੜਾ ਸ਼ੌਂਕ ਆ, ਉਹ ਤਾਂ ਕਰਕੇ।
ਹਾਂ ਹਾਂ ਸੱਚ, ਉਹਦੀ ਦੂਜੀ ਤਾਈ ਤੁਹਾਡੀ ਨੂੰਹ ਨਹੀਂ, ਉਹ ਵੀ ਤੁਹਾਡੇ ਵਰਗੀ ਆ, ਬੜੇ ਸੋਹਣੇ ਆ ਤੁਹਾਡੇ ਵਾਂਗੂ ਹੀ। ਉਹਦੇ ਵੀ ਬੜੀ ਮਹਿੰਦੀ ਲਾ ਕੇ ਦਿੰਨੀ।
ਅੱਛਾ ਅੱਛਾ, ਠੀਕ ਆ। ਮੈਂ ਕਿਹਾ ਪਤਾ ਨਹੀਂ ਹੋਰ ਕਿਹੜੀ ਭਾਬੀ, ਤੂੰ ਤਾਂ ਮੈਨੂੰ ਡਰਾ ਹੀ ਛੱਡਿਆ ਸੀ।
ਨਹੀਂ, ਤੁਸੀਂ ਕਾਹਤੋਂ ਡਰ ਗਏ?
ਨਹੀਂ, ਉਦਾਂ ਹੀ ਮੈਂ ਕਿਹਾ ਦੂਜੀ ਭਾਬੀ ਕਿਹੜੀ ਹੈ।
ਉਹ ਤੂੰ ਏਦਾਂ ਦੀ ਟੈਨਸ਼ਨ ਨਾ ਲੈ ਕਰ। ਆਹੋ, ਤੂੰ ਕਿਹੜੀ ਨੂੰ ਡਰਦੀ ਆ, ਦੱਸ?
ਆਹੋ, ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਚੱਲ ਚੱਲ ਉੱਠ, ਤਾਈ ਤੇਰੀ ਨੇ ਬਣਾਈ ਆ ਚਾਹ। ਨਾਲੇ ਮੈਂ ਕਰਦਾ ਨਾ ਚਾਚੀ ਨੂੰ ਫੋਨ, ਇਹਨੂੰ ਐਤਵਾਰ ਕਿਤਾਬ ਤੂੰ ਫੜਾ ਕੇ ਬਿਠਾ ਲਿਆ ਕਰੋ ਫ੍ਰੀ ਟਾਈਮ। ਤੂੰ ਇੱਥੇ ਆਣ ਕੇ ਤੇ
ਚੱਲ ਭਾਬੀ, ਫਿਰ ਮੈਂ ਜਾਂਦੀ ਆ।
ਬਹਿ ਜਾ ਹੈਪੀ।
ਨਹੀਂ, ਚੱਲਦੀ ਆ ਮੈਂ।
ਉਹ ਨਹੀਂ, ਉਹਦੇ ਕੋਲ ਟਾਈਮ ਨਹੀਂ ਹੈਗਾ ਸੁੱਖ, ਜਾ ਲੈਂਦੇ ਉਹਨੂੰ ਘਰ।
ਮੈਂ ਚੱਲ ਆਖਣ ਡਈ ਮਹਿੰਦੀ ਲਾਉਣੀ ਹੈ, ਫਿਰ ਚੱਲ ਪੜ੍ਹ ਲਾ, ਨਹੀਂ ਸ਼ਾਮਾਂ ਨੂੰ ਆ ਜੀ ਮਹਿੰਦੀ ਲਾਉਣ।
ਉਹ ਮਹਿੰਦੀ ਮੁੰਦੀ ਨਹੀਂ ਲਾਉਣੀ, ਤੈਨੂੰ ਪਤਾ ਮੇਰੇ ਨਾ ਐਵੇਂ ਉਹ ਸਮੈਲ ਹੀ ਬੜੀ ਚੜ੍ਹਦੀ, ਅਲਰਜੀ ਆ ਮੈਨੂੰ, ਛਿੱਕਾਂ ਆਉਣ ਲੱਗ ਪੈਂਦੀਆਂ ਵਾ।
ਪਹਿਲਾਂ ਤਾਂ ਤੁਹਾਨੂੰ ਅਲਰਜੀ ਹੈ ਨਹੀਂ।
ਹੁਣ ਹੋਈ ਹੁਣ।
ਹੈ ਅਲਰਜੀ ਹੋ ਜਾਂਦੀ।
ਆਹੋ, ਚੱਲ ਚੱਲ
ਚਲੋ ਚਲੀ ਚੱਲੀ ਆ ਮੈਂ,
ਫਿਰ ਨਹੀਂ ਆਉਣਾ ਹੈਪੀ ਹੁਣ?
ਕੱਲ ਨੂੰ ਆਉਂਗੀ ਸ਼ਾਮ ਨੂੰ।
ਤੂੰ ਬਹਿ ਸੁੱਖ, ਫੋਨ ਲਾ ਮੰਮੀ ਆਪਣੀ ਨੂੰ, ਆ ਲੈ।
ਆਜਾ ਪੁੱਤ, ਮੈਂ ਡਿੱਕਣ ਡਈ ਆਂ, ਚਾਹ ਪੀ ਕੇ ਜਾਈਂ।
ਮੈਂ ਨਹੀਂ ਤਾਈ ਜੀ ਚਾਹ ਪੀਣੀ।
ਕਿਉਂ, ਕੀ ਹੋਇਆ ਮੇਰੇ ਪੁੱਤ ਨੂੰ?
ਵੀਰ ਨੇ ਤਾਂ ਭਾਬੀ ਸਾਹਮਣੇ ਮੇਰੀ ਬੇਇੱਜ਼ਤੀ ਬੜੀ ਕੀਤੀ ਤੇ।
ਕਿਉਂ, ਕਿਹੜੀ ਗੱਲੋਂ?
ਪੁੱਛ ਲਿਓ ਉਹਨਾਂ ਨੂੰ ਵੀ, ਮੈਂ ਚੱਲੀ ਆ।
ਪੁੱਤ, ਚਾਹ ਪੀ ਲੈ, ਬਹਿ ਜਾ।
ਨਹੀਂ, ਮੈਂ ਚੱਲੀ ਆ, ਮੈਂ ਨਹੀਂ
ਤੈਨੂੰ ਪਤਾ ਤੇ ਹੈਗਾ ਤੇਰੇ ਵੀਰ ਦਾ ਸੁਭਾਅ ਏਦਾਂ ਦਾ।
ਹੈਪੀ, ਉਹ ਖਲੋ ਇੱਧਰ ਆ, ਚਾਹ ਪੀ ਜਾ।
ਮੈਂ ਨਹੀਂ ਆਉਣਾ ਹੁਣ, ਨਾ ਮੈਨੂੰ ਆਵਾਜ਼ ਮਾਰੋ ਪਿੱਛੇ, ਨਾ ਮੈਂ ਤੁਹਾਡੇ ਘਰ ਆਉਣਾ ਹੀ ਆ।
ਉਹ ਮੈਂ ਕਿਹਾ ਚੱਲ ਘੁੱਟ ਚਾਹ ਪੀ ਜਾਂਦੀ।
ਚਲੋ ਹੁਣ ਤੇਰੀਆਂ ਬਾਹਾਂ ਆਕੜੀਆਂ, ਤੈਨੂੰ ਚਾਹ ਪਿਆ ਨੂੰ ਤੋਂ ਮੈਂ ਨਹੀਂ ਕਿਹੜੇ ਵੇਲੇ ਨਿਕਲੇ ਤੇ ਨਿਕਲ ਨਹੀਂ ਦਿੰਦਾ ਉਹਨੂੰ।
ਉਹ ਮੰਮੀ, ਮੈਂ ਤੇ ਆਪ ਸ਼ੁਕਰ ਮਨਾਉਣ ਡਿਆ ਵੀ ਗਈ ਗਾ। ਜੇ ਮੈਂ ਇੱਕ ਸੈਕਿੰਡ ਕਿਤੇ ਲੇਟ ਜਾਣਾ ਨਾ ਹੋਰ, ਤੇ ਨਵਾਂ ਨਾਟਕ ਦੱਸਤਾ ਸੀ ਉਹਨੂੰ, ਨਵਾਂ ਸਿਆਪਾ ਪੈਣਾ ਸੀ ਸਾਡੇ ਘਰ।
ਕੀ ਹੋ ਗਿਆ ਹੁਣ?
ਹੁਣ ਦੱਸ ਨਾ, ਹੁਣ ਬੂਹਾ ਵੀ ਖੁੱਲਾ ਹੀ ਸੁਣ ਲੈਣਾ ਹੀ ਇਹਨੇ। ਚਾਹ ਬਣੀ ਆ ਤੇ ਲੈ ਆਓ ਘੁੱਟ ਪੀਏ।
ਪੀ ਲਾਂਗੇ ਚਾਹ, ਪਹਿਲਾਂ ਗੱਲ ਦੱਸਦੀ। ਚਾਹ ਲੱਭੂ।
ਇੱਥੇ ਫਿਰ ਵੀ ਠੀਕ ਆ, ਅੰਦਰ ਤੇ ਬਹੁਤਾ ਹੀ ਠਰਿਆ ਲੱਗਦਾ ਹੈ। ਚੱਲ ਹੁਣ ਮੈਂ ਇੱਥੇ ਕੰਬਲ ਸੁੱਟ ਕੇ ਬਹਿ ਜਿਆ ਕਰਨਾ ਵਾ।
ਹਾਂ ਹਾਂ ਵੀਰ, ਠੀਕ ਆ, ਬਸ ਵਧੀਆ, ਤੁਸੀਂ ਦੱਸੋ ਆਪਣਾ। ਹਾਂ ਹਾਂ ਵੀਰ, ਹੁਣ ਦੱਸ। ਕਿਉਂ? ਨਹੀਂ ਵੀਰ, ਉੱਥੇ ਤੇ ਦੇਣੇ ਪੈਣੇ ਨਾ, ਤੁਹਾਨੂੰ ਪਤਾ ਤੇ ਹੈਗਾ ਵਾ। ਆਹ ਤੇ ਮਾੜੀ ਗੱਲ ਆ ਨਾ, ਹੁਣ ਟਾਈਮ ਤੇ ਜਵਾਬ ਦੇਣ ਦੇ ਜੇ, ਹੁਣ ਮੈਂ ਏਡੀ ਛੇਤੀ ਕਰਨੀ ਵੀ ਕਿੱਥੋਂ ਆ? ਨਹੀਂ, ਤੁਹਾਡੇ ਕੋਲ ਤਾਂ ਮੈਨੂੰ ਇੱਕ ਆਸ ਹੁੰਦੀ ਆ ਤੇ ਮੈਂ ਜਦੋਂ ਮਰਜ਼ੀ ਅਹ, ਲੋੜ ਪਏ ਤੇ ਉਸੇ ਵੇਲੇ ਫੜ ਲੈਣੀ ਆ। ਨਹੀਂ, ਔਖਾ ਹੋ ਜਾਣਾ ਹੁਣ, ਕੀ ਕਰਾਂਗੀ ਫਿਰ ਮੈਂ?
ਸਾਬੀ ਸਾਬੀ ਦੇ ਯਾਰ ਦੋਸਤ ਦਿੰਦੇ ਆ, ਤੁਹਾਨੂੰ ਪਤਾ ਵਾ, ਅੱਗੇ ਵੀ ਤੁਹਾਡੇ ਕੋਲ ਕੀਤਾ ਤੇ ਹੁਣ ਵੀ ਮੈਂ ਤਦ ਕਰਕੇ ਆਖਿਆ ਵੀ ਚੱਲ ਵੀਰ ਤੋਂ ਤੇ ਮਿਲ ਹੀ ਜਾਣੇ ਆ, ਭਾਵੇਂ ਪੈਰ ਤੇ ਵੀ ਫੋਨ ਕਰੂੰਗੀ, ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਚਲੋ ਫਿਰ ਕੋਈ ਨੀ ਆ, ਜੇ ਨਹੀਂ ਬਣਦੇ ਤੇ ਕੋਈ ਗੱਲ ਨੀ। ਠੀਕ ਹੈ।
ਹਾਂਜੀ ਮੰਮੀ।
ਆ ਪੁੱਤ ਮੇਰੀ ਗੱਲ ਸੁਣ। ਵੀ ਸਾਬੀ, ਤੂੰ ਕਿੱਥੇ ਤਿਆਰ ਹੋਇਆ ਵਾ?
ਮੰਮੀ, ਮੈਂ ਆਪਣੇ ਯਾਰ ਦੋਸਤ ਦੀ ਪਾਰਟੀ ਹੈ, ਮੇਰੇ ਦੋਸਤ ਦੀ, ਉੱਥੇ ਚੱਲਿਆ ਵਾਂ।
ਤੇ ਉਹਨੂੰ ਵੀ ਨਾਲ ਤਿਆਰ ਕੀਤਾ ਵਾ?
ਉਹ ਨਹੀਂ ਨਹੀਂ, ਉਹਨੂੰ ਕਿੱਥੇ ਤਿਆਰ ਕਰਨਾ ਵਾ? ਤੁਹਾਨੂੰ ਪਤਾ ਉਹ ਘਰੇ ਵੀ ਨਵੇਂ ਸੂਟ ਪਾ ਸਕਦੀ। ਮੈਨੂੰ ਤੇ ਉਹਦੇ ਵੱਲ ਵੇਖ ਵੇਖ ਕੇ ਅੱਗੇ ਦਿਲ ਨੂੰ ਕੁਛ ਕੁਛ ਹੋਣ ਡਿਆ ਵਾ। ਕਾਲੀ ਉਹਨੇ ਕੋਟੀ ਪਾਈ, ਤੁਹਾਨੂੰ ਪਤਾ ਕਾਲੀ ਕੋਟੀ ਤੇ ਮੈਨੂੰ ਕਿੰਨਾ ਗੁੱਸਾ ਆਉਂਦਾ, ਇਹ ਜਿਹੜੀ ਕੋਟੀ ਤੇ ਖਾਸ ਕਰਕੇ।
ਇਹ ਕੋਟੀ ਨੂੰ ਛੱਡ, ਐਡੀ ਵੱਡੀ ਮੁਸੀਬਤ ਪਈ, ਉਹ ਦੱਸ ਤੂੰ ਵੀ ਉਹਦਾ ਹੱਲ ਕੀ ਕਰਨਾ ਹੁਣ?
ਤੂੰ ਆਪੇ ਦੇ ਕਹਿੰਦੇ ਮੈਂ ਕਰ ਲੂੰਗੀ ਹੱਲ।
ਇਹਨਾਂ ਮਾਂ ਪੁੱਤਾਂ ਨੂੰ ਹੁਣ ਕੀ ਹੋ ਗਿਆ? ਮੰਮੀ ਇੱਧਰੋਂ ਆਈ, ਉਹਨੇ ਕਿਹਾ ਮੇਰੀ ਗੱਲ ਸੁਣ, ਮੇਰੇ ਸਾਹਮਣੇ ਨਹੀਂ ਕੋਈ ਗੱਲ ਕਰ ਸਕਦੀ। ਇੱਦਾਂ ਫਿਰ ਮੈਨੂੰ ਬੜਾ ਦੁੱਖ ਜਿਹਾ ਲੱਗਦਾ, ਹਾਏ ਅਜੇ ਵੀ ਨੀ ਇਹਨਾਂ 'ਚ ਮੈਂ ਰਲੀ। ਮਾਂ ਪੁੱਤ ਆਪਣੀ ਗੱਲ ਦਾ ਪਰਦਾ ਹੀ ਰੱਖਦੇ ਆ। ਚਲੋ ਕੋਈ ਗੱਲ ਨਹੀਂ, ਹੋ ਮੈਨੂੰ ਤੇ ਪੈਲੀ ਬੰਨੇ ਦੀ ਗੱਲ ਮੈਂ ਕੀ ਕਰਨੀ ਸੀ।
ਵੀ ਮੈਂ ਕਿੱਥੋਂ ਹੱਲ ਕਰਨਾ, ਹੁਣ ਤੂੰ ਕਰ ਹੱਲ।
ਮੰਮੀ, ਤੁਸੀਂ ਆਪੇ ਆਖਿਆ ਤੂੰ ਟੈਨਸ਼ਨ ਛੱਡ ਦੇ, ਤੇਰੇ ਮਾਮੇ ਨੂੰ ਮੈਂ ਚਾਹੁੰਦੀ ਆ।
ਮਾਮੇ ਨੂੰ ਕਹਿੰਨੀ, ਮਾਮੇ ਨੇ ਜਿੱਥੋਂ ਲੈਣੇ ਸੀ ਨਹੀਂ ਮਿਲੇ, ਉਹਨੇ ਤਦ ਕਰਕੇ ਜਵਾਬ ਦਿੱਤਾ। ਇਹ ਅੱਗੇ ਮਾਮਾ ਜਵਾਬ ਦਿੰਦਾ ਵਾ?
ਜਵਾਬ ਦੇਤਾ ਵਾ।
ਜਵਾਬ ਦੇਦਾ ਤੇਰੇ ਤੇ ਮੈਂ ਕਹਿਣ ਡਈ ਆ ਕਿ ਸਾਬੀ ਵਿਆਹ ਛੱਡ ਦੇ ਹੁਣ ਪੁੱਤ।
ਛੱਡਣਾ ਪੈਣਾ ਵਾ ਕਿ ਫੇਰ ਮੈਨੂੰ ਕੋਈ ਹੱਲ ਕਰਨਾ ਪੈਣਾ ਵਾ।
ਹੁਣ ਮੈਂ ਹੱਲ ਮੈਂ ਦੱਸ ਦਿੰਦੀ ਤੈਨੂੰ ਤੇ ਕਰ ਤੂੰ ਲੈ, ਜੇ ਮੈਂ ਨਾਲ ਗਈ ਤੇ ਤੇਰੀ ਭੂਆ ਨੇ ਮੰਨਣਾ ਨਹੀਂ, ਤੂੰ ਜਾ ਕੱਲਾ ਤੇ ਭੂਆ ਆਪਣੀ ਨੂੰ ਨਾ ਤਰਲਾ ਮਿੰਨਤ ਕਰਕੇ ਤੇ ਪੈਸੇ ਲੈ ਜਾ।
ਮੰਮੀ, ਤੁਹਾਨੂੰ ਪਤਾ ਭੂਆ ਤੇ ਸਾਡੇ ਓਦਾਂ ਹੀ ਤਰ੍ਹਾਂ ਚਾਹੁੰਦੀ, ਵਿਆਹ 'ਚ ਵੀ ਕਿੱਥੇ ਵੜੀ ਭੂਆ।
ਉਹ ਸਿਆਣਿਆਂ ਕਿਹਾ ਲੋੜ ਵੇਲੇ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ।
ਉਹ ਮੰਮੀ, ਤੁਹਾਨੂੰ ਪਤਾ ਵਾ ਹਰ ਸਲਾਹ ਭੂਆ ਦੀ ਚਾਚੀ ਨਾਲ ਆ।
ਤੇ ਮੈਨੂੰ ਇੰਨਾ ਪਤਾ ਵਾ ਭੂਆ ਤੇਰੀ ਦੀ ਚਾਚੀ ਨਾਲ ਇੱਕ ਗੱਲ ਵਾ, ਤਦੇ ਤੇ ਮੈਂ ਤੈਨੂੰ ਘੱਲਣ ਡਈ ਆ। ਜੇ ਮੈਂ ਗਈ ਨਾ ਤੇ ਉਹਨੂੰ ਖਿਝ ਆਉਣੀ ਆ, ਤੇਰਾ ਕਹਿਣਾ ਨੀ ਉਹਨੇ ਮੋੜਨਾ। ਜੇ ਕਹੂਗੀ ਵੀ ਨਾ ਤੇਰੇ ਮਾਮੇ ਕਿੱਥੇ ਆ, ਤੇ ਤੂੰ ਕਹੀਂ ਮਾਮੇ ਕੋਈ ਗੱਲ ਨੀ, ਮਾਮਿਆਂ ਦੇ ਹੁਣ ਇਸ ਵੇਲੇ ਨਹੀਂ ਹੱਥ ਫੜਿਆ ਗਿਆ, ਪੈਸੇ ਹੈ ਨਹੀਂ ਉਹਦੇ ਕੋਲ, ਮਿਲੇ ਨੀ ਕਿਤੋਂ, ਮਿਲਣੇ ਨਹੀਂ ਤੇ ਜਦੋਂ ਮਿਲਣਗੇ ਉਹਨੂੰ ਦੇ ਦਾਂਗੇ।
ਹੂੰ ਮੰਮੀ, ਬੜਾ ਦਿਮਾਗ ਆ ਤੁਹਾਡਾ, ਹੈ ਨਹੀਂ ਇਹ ਗੱਲ ਚੱਲਣੀ ਮੈਨੂੰ ਲੱਗਦਾ।
ਤੂੰ ਤਾਂ ਘਰੇ ਹੀ ਮੈਂ ਪੱਲੇ ਤੜੀ ਜਾਂਦਾ ਵੀ ਆਹ ਗੱਲ ਏਦਾਂ ਨੀ ਕਰਨੀ, ਆਹ ਏਦਾਂ ਨੀ ਕਰਨੀ, ਜੇ ਮੇਰਾ ਕਹਿਣਾ ਤੇ ਮੰਨ।
ਚੱਲ ਜਾਣਾ ਵਾ ਫਿਰ, ਹੋਰ ਕੀ ਕਰਨਾ ਵਾ?
ਪਤਾ ਕੀ ਕਹੀਂ, ਮਿੱਠੇ ਪਿਆਰੇ ਹੋ ਕੇ ਗੱਲਾਂ ਕਰੀਂ ਤੇ ਭੂਆ ਨੇ ਆਪੇ ਮੰਨ ਜਾਣਾ ਵਾ, ਤੇਰੇ ਕਹਿਣ ਤੇ ਮੰਨ ਜਾਣਾ ਉਹਨੇ। ਮੇਰੇ ਕਹਿਣ ਮੈਂ ਗਈ ਤੇ ਉਹਨੂੰ ਹੋਰ ਅੱਗ ਲੱਗ ਜਾਣੀ ਸੱਤੀ ਕੱਪੜੀ, ਉਹਨੇ ਕਹਿਣਾ ਇਹ ਕਿੱਧਰ ਆ ਗਈ ਹੈ। ਉੱਥੇ ਪੁੱਤ ਭੂਆ ਦੇ ਸਾਹਮਣੇ ਕਹਿ ਦੀ ਇੰਨੀ ਗੱਲ, ਮੈਨੂੰ ਮਾੜਾ ਬੋਲਦੀ, ਉੱਥੇ ਕੀ ਹੋਣ ਲੱਗਾ, ਉਹ ਮੈਂ ਕਿਹੜਾ ਵੇਖਣ ਡਈ ਆ।
ਕਰੂੰਗਾ ਹੀ ਮੰਮੀ ਕੋਈ ਵੀ ਗੱਲ ਸਿੰਦਾ ਫਿਰ।
ਹੀਲਾ ਵਸੀਲਾ ਕਰ, ਉਹਨੂੰ ਗੱਲਾਂ ਗੁੱਲਾਂ ਚ ਲਾ ਤੇ ਮੈਂ ਜਾਂਦੀ ਬਾਹਰ ਤੇ ਤੂੰ ਜਾ ਹੁਣ ਮੇਰਾ ਪੁੱਤ।
ਹਾਂ ਕਹਿਣਾ ਤੇ ਪਰ ਉਹਨੂੰ ਨਾ ਦੱਸਿਓ ਵੀ ਭੂਆ ਕੋਲ ਗਿਆ ਵਾ। ਮੈਂ ਇਹਨੂੰ ਕਹਿਣਾ ਮੈਂ ਪਾਰਟੀ ਤੇ ਚੱਲਿਆ ਵਾਂ, ਮੈਂ ਦੱਸਣਾ ਹੀ ਨਹੀਂ ਇਹਨੂੰ।
ਤੇਰਾ ਤੇਰਾ ਦਿਮਾਗ ਖਰਾਬ ਆ, ਮੈਂ ਦੱਸੂਗੀ ਕਿੱਦਾਂ ਦੀਆਂ ਗੱਲਾਂ ਕਰਦਾ ਤੂੰ।
ਆਹੋ ਕਰਦਾ ਵਾ ਏਦਾਂ।
ਹੁਣ ਟਾਈਮ ਨਾ ਬਹੁਤਾ ਲਾ।
ਉਦਾਂ ਮਾਮੇ ਬੜੇ ਚੜਾਏ ਆ ਟੰਮਣੇ ਦੇ, ਉਦੋਂ ਹੀ ਮਾਮੇ ਨੇ ਜਿਹੜੇ ਲਾਤੇ ਚਾਰ ਲਾਤੇ ਆਪਣੀ ਭੈਣ ਕਰਕੇ ਲਾਏ, ਮੰਮੀ ਤੁਹਾਡੇ ਕਰਕੇ ਲਾਏ, ਮੇਰੇ ਕਰਕੇ ਕਾਹਦੇ ਲਾਉਣੀ ਯਾਰ, ਮੇਰੇ ਭਰਾ ਦਾ ਸਿਆਪਾ। ਸੁੱਖ ਮੈਂ ਹੋ ਗਿਆ ਫਿਰ ਤਿਆਰ ਤੇ ਮੈਂ ਚੱਲਿਆ ਜੀ ਪਾਰਟੀ ਤੇ।
ਹਾਂਜੀ। ਹਾਏ, ਮੈਂ ਵੀ ਤਿਆਰ ਹੋ ਕੇ ਬੈਠੀ ਸੀ ਵੀ ਚੱਲ ਮੈਨੂੰ ਵੀ ਲੈ ਜਾਓ, ਹੁਣ ਤੁਸੀਂ ਤਿਆਰ ਤੇ ਹੋਏ।
ਤੂੰ ਮੈਨੂੰ ਦੱਸ, ਮੈਂ ਆ ਵਧੀਆ ਲੱਗਣ ਦੇ ਕੱਪੜੇ, ਪੱਗ?
ਹਾਂਜੀ, ਬੜੇ ਸੋਹਣੇ। ਤੁਸੀਂ ਮੇਰੇ ਦੱਸੋ, ਸੋਹਣਾ ਲੱਗਾ ਸੂਟ?
ਸੋਹਣਾ ਵਾ ਤੇ ਘਰ ਹੀ ਪਾਉਣਾ ਵਾ, ਮੈਂ ਤੇ ਬਾਹਰ ਜਾਣਾ, ਮੈਂ ਤਾਂ ਪੁੱਛਣ ਡਿਆ ਵਾਂ, ਤੈਨੂੰ ਤੇ ਸੋਹਣੇ ਹੀ ਲੱਗਦੇ ਆ।
ਮੈਂ ਦੇਖਿਆ ਚੱਲ ਮੈਨੂੰ ਵੀ ਲੈ ਜਾਓਗੇ ਪਾਰਟੀ ਤੇ।
ਉਹ ਨਹੀਂ ਨਹੀਂ, ਮੈਂ ਇਕੱਲੇ ਨਹੀਂ ਜਾਣਾ ਵਾ ਉੱਥੇ, ਜਿੰਨੇ ਮੇਰੇ ਯਾਰ ਦੋਸਤ ਸਾਰੇ ਇਕੱਲੇ ਇਕੱਲੇ ਆਏ ਹੋਣੇ ਆ।
ਅੱਛਾ, ਕੋਈ ਨਹੀਂ, ਮੈਨੂੰ ਵੀ ਆਪਣੀ ਨਾਲ ਦੀ ਬਣਾ ਕੇ।
ਨਹੀਂ ਨਹੀਂ, ਸਾਡੇ ਨਹੀਂ ਲੈ ਕੇ ਜਾਂਦੇ, ਸਾਡੇ ਇਕੱਲੇ ਇਕੱਲੇ ਹੀ ਜਾਂਦੇ ਆ।
ਚਲੋ ਠੀਕ ਹੈ। ਠੀਕ ਹੈ, ਮੈਂ ਤੇ ਆਖਿਆ ਵਿਆਹ ਤੋਂ ਬਾਅਦ ਚ ਸਾਨੂੰ ਕੋਈ ਪ੍ਰੋਗਰਾਮ ਹੀ ਨਹੀਂ ਆਇਆ, ਹੁਣ ਤੁਸੀਂ ਚੱਲੇ, ਮੈਂ ਵੀ ਨਾਲ ਚੱਲ ਜਾ।
ਉਹ ਜਦੋਂ ਸਾਡੇ ਟੱਬਰ 'ਚ ਪ੍ਰੋਗਰਾਮ ਹੋਊਗਾ ਨਾ, ਫੇਰ ਤੂੰ ਨਾਲ ਜਾਈਂ।
ਹੂੰ।
ਐਵੇਂ ਥੋੜੀ ਵੀ ਦੂਜੇ ਤੀਜੇ ਥਾਂ ਯਾਰ ਦੋਸਤ ਹੋਵੇ ਤੇ ਉਹਦੇ ਮੈਂ ਤੈਨੂੰ ਚੁੱਕੀ ਫਿਰ।
ਠੀਕ ਹੈ ਫਿਰ।
ਆਹੋ, ਤੇ ਹੁਣ ਮੈਂ ਗਿਆ ਨਾ, ਸ਼ਾਮਾਂ ਤੱਕ ਮੁੜ ਆਉਣਾ ਟਾਈਮ ਨਾਲ ਹੀ ਮੈਂ।
ਠੀਕ ਹੈ ਜੀ, ਮੈਂ ਤੇ ਆਖਿਆ ਚੱਲ ਨਾਲ ਲੈ ਜਾਂਦੇ ਮੈਨੂੰ।
ਠੀਕ ਆ। ਨਹੀਂ ਨਹੀਂ, ਤੇ ਬਾਹਰ ਨਹੀਂ ਜਾਣਾ, ਅੰਦਰ ਅੰਦਰ ਹੀ ਬੈਠੇ ਰਹਿਣਾ।
ਠੀਕ ਹੈ।
ਚੰਗਾ ਭੂਆ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਤੇ ਤੈਨੂੰ ਕਿੱਦਾਂ ਰਾਹ ਲੱਭ ਗਿਆ ਮੇਰੇ ਘਰ ਦਾ ਅੱਜ?
ਬਸ ਓਦਾਂ ਹੀ ਮੈਂ ਕਿਹਾ ਜਾਣਾ ਵਾ ਭੂਆ ਪਿੰਡ।
ਚਲ ਬਹਿ ਜਾ ਫਿਰ। ਕੱਲਾ ਆਇਆ ਨੀ ਮਾਂ ਵੀ ਆਈ ਨਾਲ?
ਨਹੀਂ, ਕੱਲਾ ਆਇਆ ਜੇ।
ਤੇ ਮਾਂ ਕਿੱਥੇ ਆ?
ਮੰਮੀ ਘਰ ਹੀ ਗਏ।
ਨਹੀਂ, ਤੇਰੀ ਮਾਂ ਨੂੰ ਸਾਡਾ ਅਹ, ਘਰ ਕਿੱਥੋਂ ਲੱਭਣਾ ਸੀ ਸਾਡੇ ਪਿੰਡ ਦਾ ਨਾ, ਉਹਨੂੰ ਤਾਂ ਬਸ ਨਾਨਕਿਆਂ ਦਾ ਘਰ ਲੱਭਦਾ, ਸਾਰੀ ਉਮਰ ਉਹਨੂੰ ਉਹ ਹੀ ਲੱਭਾ ਹੈ। ਤੂੰ ਤਾਂ ਸਾਰੀ ਉਮਰ ਮਾਮਿਆਂ ਦਾ ਬਣਿਆ ਰਿਹਾ ਤੂੰ ਵੀ, ਤੇ ਤੂੰ ਅੱਜ ਕਿੱਦਾਂ ਆ ਗਿਆ ਇੱਧਰ ਭੂਆ ਵੱਲ?
ਬਸ ਭੂਆ ਜੀ, ਮੈਂ ਓਦਾਂ ਹੀ ਇੱਧਰ ਨੂੰ ਆਇਆ ਸੀ ਕਿ ਵੱਲ ਮੈਂ ਚੱਲ ਹੋ ਜਾਣਾ ਭੂਈ ਕੋਲੋਂ।
ਹੂੰ। ਚੱਲ ਇੰਨਾ ਹੀ ਬੜਾ ਵਾ ਵੀ ਤੂੰ ਕਿਸੇ ਵੱਲ ਆਇਆ ਤੇ ਇੱਧਰ ਆ ਗਿਆ, ਓਦਾਂ ਤੇ ਕਿਤੇ ਤੂੰ ਆਉਣਾ ਨੀ ਹੁੰਦਾ। ਮੈਂ ਤਾਂ ਹੈਰਾਨ ਰਹਿ ਗਈ ਤੇਰੇ ਵੱਲ ਵੇਖ ਕੇ ਵੀ ਆਹ ਭਤੀਜਾ ਕਿੱਥੋਂ ਆ ਗਿਆ ਅੱਜ। ਸਾਰੀ ਉਮਰ ਤੇ ਕਿਤੇ ਭਈਏ ਨੂੰ ਰਾਹ ਨਾ ਲੱਭਾ, ਸਾਰੀ ਉਮਰ ਤੇਰੀ ਮਾਂ ਪੇਕਿਆਂ ਦੀ ਬਣੀ ਰਹੀ ਤੇ ਤੂੰ ਨਾਨਕਿਆਂ ਦਾ ਬਣਿਆ ਰਿਹਾ। ਨਹੀਂ, ਹੁਣ ਨੀਵੀਂ ਪਾ ਕੇ ਬੈਠਾ, ਤੂੰ ਪਾਣੀ ਤਾਂ ਨੀ ਪੀਣਾ? ਲਿਆਵਾਂ ਹੁਣ?
ਲੈ ਆਓ ਭੂਆ ਫਿਰ।
ਚੱਲ ਲਿਆਉਂਦੀ ਆ ਪਾਣੀ। ਆਇਆ ਤੇ ਕੋਈ ਮਤਲਬ ਨਹੀਂ ਹੋਣਾ ਵਾ, ਓਦਾਂ ਤੇ ਕਿਤੇ ਤੇਰੀ ਮਾਂ ਪੁੱਤ ਸਾਡੇ ਕਿਤੇ ਰਾਹ ਭੁੱਲ ਗਏ ਜੇ। ਮਾਂ ਵਾਂਗੂ ਸ਼ਰਮਿੰਦਾ ਕਿੱਦਾਂ ਹੁਣ, ਕਿਤੇ ਮੂੰਹ ਹੀ ਨੀ ਚੁੱਕਦਾ ਤਾਂ।
ਆਇਆ ਤੇ ਭੂਆ ਮੈਂ ਵੀ ਕੰਮ ਨਹੀਂ ਆ, ਜਿੰਨਾ ਚਿਰ ਮੇਰਾ ਮਤਲਬ ਨਹੀਂ ਨਾ ਪੂਰਾ ਹੁੰਦਾ ਜਾਣਾ ਓਨਾ ਚਿਰ ਮੈਂ ਵੀ ਨਹੀਂ, ਮੈਂ ਵੀ ਕਿਹੜੀ ਮਾਂ ਦਾ ਪੁੱਤ ਆ। ਕੋਈ ਨੀ।
ਉਹ ਤੂੰ ਵੀ ਤਿਆਰ ਹੋਈ ਸਾਬੀ ਦੀ ਮਾਂ?
ਹਾਂਜੀ, ਮੈਂ ਕਿਹਾ ਚੱਲ ਮੈਂ ਚੱਲ ਚੱਲਨੀ, ਮੰਮੀ ਨੇ ਲੈ ਕੇ ਨਹੀਂ ਗਏ ਮੈਨੂੰ ਤੇ।
ਲੈ ਕੇ ਵੀ ਪੁੱਤ ਕਿੱਦਾਂ ਜਾਂਦਾ, ਤੇ ਢਿੱਲਾ ਜਿਹਾ ਮੂੰਹ ਨਾ ਛੱਡਿਆ ਕਰ। ਉੱਥੇ ਤੈਨੂੰ ਪਤਾ ਵਾ ਸਾਰੇ ਯਾਰ ਬੇਲੀ ਆਏ ਹੁੰਦੇ ਆ, ਉਹ ਕਿਹੜੇ ਆਪਣੇ ਨਾਲ ਦੇ ਨਾਲ ਲਿਆਏ ਹੁੰਦੇ ਆ ਕੋਈ।
ਹੂੰ, ਇਹ ਵੀ ਉਹੀ ਗੱਲ ਦੱਸਣ ਦੇ ਸਾਬੀ ਕਿ ਕਿਸੇ ਨੇ ਕੋਈ ਨੀ ਨਾਲ ਲਿਆਉਣਾ।
ਆਹੋ ਤੇ ਪੁੱਤ ਆਪਣਾ ਘਰ ਦਾ ਵਿਆਹ ਹੋਵੇ ਨਾ ਕਿਤੇ, ਜਿੱਦਾਂ ਰਿਸ਼ਤੇਦਾਰਾਂ 'ਚ ਹੋਵੇ ਚਾਹੇ ਆਪਣੇ ਘਰ ਦਾ ਕੋਈ ਹੋਵੇ ਪ੍ਰੋਗਰਾਮ, ਤੇ ਫੇਰ ਬੰਦਾ ਲੈ ਜਾਂਦਾ ਵਾ। ਏਦਾਂ ਬੰਦਿਆਂ ਦੇ ਵਿੱਚ ਜਨਾਨੀ ਨੇ ਕੀ ਕਰਨਾ ਹੁੰਦਾ ਪੁੱਤ।
ਕੋਈ ਗੱਲ ਨੀ ਮੰਮੀ, ਗਾਂਹ ਤੋਂ ਮੈਂ ਧਿਆਨ ਰੱਖੂੰਗੀ।
ਆਹੋ ਯਾਰ ਬੇਲੀ ਤੈਨੂੰ ਪਤਾ ਇਕੱਠੇ ਹੋਏ, ਕਈ ਮੁੰਡੇ ਸ਼ਰਾਬ ਮੀਟ ਮਾਟ ਖਾ ਲੈਂਦੇ, ਇਹ ਤੇ ਚਲੋ ਖਾਂਦਾ ਪੀਂਦਾ ਵੀ ਤੈਨੂੰ ਪਤਾ ਕੁਛ ਵੀ, ਤੇ ਕਈ ਮੁੰਡੇ ਖਾ ਲੈਂਦੇ ਆ, ਫਿਰ ਉਹਨਾਂ ਲਾਗੇ ਬਹਿਣਾ ਬੁਣਾ ਵੀ ਪੈਂਦਾ, ਤੇ ਤੈਨੂੰ ਕਿੱਥੇ ਨਾਲ ਖਿੱਚੀ ਫਿਰਨਾ ਸੀ ਉਹਨੇ।
ਮੰਮੀ, ਇਹ ਗੱਲ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਈ।
ਉਹ ਤੇ ਸੋਚਿਆ ਕਰ ਨਾ ਥੋੜਾ।
ਚਲੋ ਕੋਈ ਗੱਲ ਨੀ, ਹੁਣ ਮੰਮੀ ਤੁਹਾਨੂੰ ਨਹੀਂ, ਮੈਂ ਉਹਨਾਂ ਨੂੰ ਕਿਹਾ ਹੀ ਨਹੀਂ ਕਰਨਾ ਵੀ ਮੈਂ ਤੁਹਾਡੇ ਨਾਲ ਜਾਣਾ ਵਾ।
ਚੱਲ ਜਿੱਥੇ ਵੀ ਪ੍ਰੋਗਰਾਮ ਹੋਊਗਾ ਨਾ ਰਿਸ਼ਤੇਦਾਰ ਦਾ, ਉੱਥੇ ਮੈਂ ਆਪਣੀ ਧੀ ਨੂੰ ਨਾਲ ਖੜੂੰਗੀ। ਮੈਂ ਜਦੋਂ ਜਾਊਂਗੀ ਨਾ ਮੈਂ ਨਾਲ ਲੈ ਕੇ ਜਾਇਆ ਕਰੂੰਗੀ।
ਠੀਕ ਹੈ ਮੈਮ।
ਟੈਨਸ਼ਨ ਨਾ ਲਿਆ ਕਰ ਇਹੋ ਜਿਹੇ ਕੰਮਾਂ ਦੀ, ਨਿੱਕੇ ਨਿੱਕੇ ਕੰਮਾਂ ਦੀ ਟੈਨਸ਼ਨ ਨਾ ਲਿਆ ਕਰ, ਬੇ ਟੈਨਸ਼ਨ ਹੋ ਕੇ ਰਿਹਾ ਕਰ।
ਠੀਕ ਹੈ ਮੈਮ।
ਤੇ ਮੂੰਹ ਨਾ ਸਮੋਸਾ ਜਿਹਾ ਬਣਾ ਕੇ ਰੱਖਿਆ ਕਰ, ਹੱਸਦੀ ਰਿਹਾ ਕਰ, ਹੱਸਦੀ ਸੋਹਣੀ ਲੱਗਦੀ ਆ ਤੂੰ।
ਠੀਕ ਹੈ ਮੈਮ ਜੀ।
ਤੇ ਓਦਾਂ ਕੋਈ ਟੈਨਸ਼ਨ ਹੈ ਤੇ ਦੱਸ ਦੇ।
ਨਹੀਂ ਮੰਮੀ, ਏਦਾਂ ਤਾਂ ਕੋਈ ਗੱਲ ਨਹੀਂ ਹੈ, ਮੈਂ ਕਾਹਦਾ ਫਿਕਰ ਕਰਨਾ ਵਾ।
ਜੇ ਕਿਸੇ ਚੀਜ਼ ਦੀ ਲੋੜ, ਕੋਈ ਖਾਣ ਪੀਣ ਦੀ ਲੋੜ ਵਾ, ਦੱਸ ਦਿਆ ਕਰ ਮੈਨੂੰ, ਮੈਂ ਮੰਗਾ ਦਿਆ ਕਰੂੰਗੀ ਪੁੱਤ।
ਚਲੋ ਉਹਨਾਂ ਨੂੰ ਫੋਨ ਕਰ ਦਾਂਗੀ, ਮੈਂ ਹੀ ਫੋਨ ਕਰ ਦਾਂਗੀ, ਆਉਣ ਲੱਗੇ ਲੈ ਆਉਣਗੇ ਕੁਛ ਖਾਣ ਨੂੰ।
ਚੱਲ ਕੋਈ ਨੀ, ਮੰਗਾ ਲਈ ਖਾਣ ਨੂੰ, ਤੇ ਪਰ ਏਦਾਂ ਦਾ ਮੂੰਹ ਸਮੋਸੇ ਜਿਹਾ ਲੈ ਕੇ ਨਾ ਬੈਠੀ ਰਿਹਾ ਕਰ ਘਰ। ਪਤਾ ਤੈਨੂੰ ਇੱਧਰ ਕਿਉਂ ਆਖ ਦਿੰਦੀ ਆ? ਤੈਨੂੰ ਇਹ ਹੁੰਦਾ ਮੰਮੀ ਹੁਣ ਧੁੱਪ ਨੀ ਸੇਕਣ ਦਿੰਦੀ, ਬਾਹਰ ਨੀ ਨਿਕਲਣ ਦਿੰਦੀ। ਤੈਨੂੰ ਮੈਂ ਸਾਰਾ ਕੁਝ ਦੱਸਿਆ ਵਾ ਪੁੱਤ।
ਨਹੀਂ ਨਹੀਂ ਮੰਮੀ, ਨਹੀਂ ਨਹੀਂ, ਮੇਰੇ ਨੀ ਦਿਮਾਗ 'ਚ ਏਦਾਂ ਆਉਂਦਾ, ਕੋਈ ਗੱਲ ਨੀ, ਤੁਸੀਂ ਮੈਨੂੰ ਪਤਾ ਵਾ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਜੇ ਹਨਾ।
ਹਾਂ ਚੱਲ ਮੈਂ ਧੀ ਬਹਿ ਜਾ ਹੁਣ, ਕੋਈ ਨੀ, ਤਿਆਰ ਹੋਈ ਸੋਹਣੀ ਲੱਗਣ ਦੀ, ਫਿਰ ਕੀ ਤਿਆਰ ਹੋਈ ਆ ਤੇ।
ਠੀਕ ਹੈ ਮੰਮੀ।
ਚੱਲ ਲੈ, ਪਾਣੀ ਪੀ।
ਭੂਆ ਮੈਨੂੰ ਕੰਮ ਹੀ ਇੱਕ ਤੁਹਾਡੇ ਵੱਲ।
ਕੀ ਕੰਮ ਨਹੀਂ ਤੈਨੂੰ?
ਹੁਣ ਕੀ ਦੱਸਾਂ,
ਹੂੰ
ਮੈਂ ਥੋੜਾ ਜਿਹਾ ਫਸਿਆ ਜਿਹਾ ਵਾਂ, ਤਾਂ ਕਰਕੇ ਮੈਂ ਕਿਹਾ ਭੂਆ ਕੋਲ ਜਾਣਾ, ਮੰਮੀ ਨੇ ਮੈਨੂੰ ਘਲਾਇਆ ਸੀ।
ਕੀ ਫਸ ਗਿਆ ਹੁਣ?
ਭੂਆ ਲੋੜ ਹੀ ਥੋੜੀ ਪੈਸਿਆਂ ਦੀ, ਮੈਂ ਤਾਂ ਆਇਆ ਸੀਗਾ।
ਪੈਸੇ ਕੀ ਕਰਨੇ ਹੁਣ ਤੈਨੂੰ? ਪੈਸੇ ਦੀ ਲੋੜ ਕੀ ਪੈ ਗਈ ਹੈ?
ਬਸ ਏਦਾਂ ਹੀ ਕੋਈ ਕੰਮ ਹੀਗਾ ਫਸਿਆ।
ਤੇ ਅੱਗੇ ਵੀ ਤੇ ਕੰਮ ਲਈ ਪੈਸੇ ਦਿੱਤੇ ਸੀ, ਅੱਗੇ ਕਿੰਨਾ ਕੁ ਨਾਂ ਕੀਤਾ ਸੀ ਭੂਆ ਦਾ? ਉਦੋਂ ਤੇ ਨਾਨਕੇ ਦੇ ਹੋ ਗਏ ਤੇ ਨਾਨਕੇ ਸਾਰਾ ਕੁਝ ਕਰਦੇ ਆ।
ਭੂਆ ਮੈਨੂੰ ਪਤਾ ਵਾ, ਚੱਲ ਉਹਦੇ ਲਈ ਤੁਹਾਡਾ ਵੀ ਤੇ ਨਾਂ ਕੀਤਾ ਸੀ, ਤੁਹਾਨੂੰ ਸ਼ਾਇਦ ਨਹੀਂ ਲੱਗਾ ਏਦਾਂ।
ਨਹੀਂ ਨਹੀਂ, ਮੇਰੇ ਕੋਲ ਪੈਸੇ ਨਹੀਂ ਤੇ ਪੈਸੇ ਕਰਨੇ ਕੀ, ਦੱਸ ਤਾਂ ਸਹੀ।
ਬਸ ਮੰਮੀ ਨੇ ਮੈਨੂੰ ਕਿਹਾ ਸੀ ਦੱਸੀ ਨਾ, ਉਦਾਂ ਭੂਆ ਨੂੰ ਆਖੀ ਤੁਹਾਡੀ ਹੈਲਪ ਕਰੇ ਥੋੜੀ ਜਿਹੀ।
ਲੈ ਤੇ ਮੰਮੀ ਫਿਰ ਪੇਕੇ ਕੋ ਕਰਾ ਲੈਂਦੀ, ਜੇ ਮੰਮੀ ਨੇ ਤੈਨੂੰ ਕਿਹਾ ਸੀ ਵੀ ਦੱਸੀ ਨਾ ਤੇ ਕੀ ਕਰਾਉਣਾ ਸੀ ਦੱਸ ਸਹੀ। ਜਿਹੜਾ ਕੰਮ ਸੀ ਫਿਰ ਪੈਸੇ ਵੀ ਪੇਕੇ ਕੋ ਲੈ ਲੈਂਦੀ, ਸ਼ੁਰੂ ਤੋਂ ਉਹਨਾਂ ਦੀ ਹੋਈ ਰਹੀ ਤੇ ਉਹਨਾਂ ਕੋਲ ਲੈ ਲੈਂਦੀ ਫਿਰ।
ਕਿੱਦਾਂ ਕੱਪੜੇ ਪਾ ਕੇ ਤੇ ਬਾਣ ਫੱਪ ਕੇ ਬਹਿ ਗਈ ਆ, ਕਿਤੇ ਪੁੱਛਿਆ ਤੱਕ ਨਹੀਂ ਮੰਮੀ ਮੈਂ ਸਾਬੀ ਦੇ ਨਾਲ ਚੱਲ ਜਾ ਕਿ ਨਾ ਚੱਲ ਜਾ। ਇਹ ਸੋਚਦੀ ਵੀ ਸਾਬੀ ਮੈਨੂੰ ਨਾਲ ਲੈ ਜਾਊਗਾ, ਸਾਬੀ ਵੀ ਏਡਾ ਕੱਚਾ ਕੂਲਾ ਨਹੀਂ। ਤੈਨੂੰ ਪੈਰ ਬੂਹੇ ਬਾਹਰ ਕੌਣ ਪਾਉਣ ਦਊਗਾ? ਮੈਂ ਕਦੀ ਵੀ ਨਹੀਂ, ਮੇਰਾ ਨਾਮ ਵੀ ਕੁਲਵਿੰਦਰ ਵਾ।
ਵੇ ਸੱਚ ਦੱਸ ਕਰਨੇ ਕੀ ਆ ਪੈਸੇ, ਇੰਨੇ ਪੈਸੇ ਨਾਲ ਕਰਨਾ ਕੀ ਤੂੰ ਦੱਸ ਤੇ ਸਹੀ।
ਭੂਆ ਉੱਥੇ ਹੀ ਲੈਣੇ ਸੀ ਫੇਰ ਪੈਸੇ।
ਹਾਏ ਉੱਥੇ ਅਜੇ ਤੱਕ ਪੂਰੇ ਨਹੀਂ ਹੋਏ?
ਨਹੀਂ ਭੂਆ,
ਇੰਨੇ ਪੈਸੇ ਦੇ ਛੱਡ ਜੇ ਉੱਥੇ ਤੱਕ ਪੂਰੇ ਹੀ ਨਹੀਂ ਹੋਏ ਸਾਡੇ।
ਦੇਣ ਵਾਲੇ ਰਹਿ ਗਏ ਥੋੜੇ ਜਿਹੇ ਭੂਆ।
ਕਿੰਨੇ ਕੁ ਰਹਿੰਦੇ ਦੇਣ ਵਾਲੇ?
ਹੈਗਾ ਜੀ ਡੇਢ ਕੁ ਲੱਖ ਰੁਪਏ।
ਲੈ ਡੇਢ ਲੱਖ ਰੁਪਈਆ ਅੱਜ ਰਹਿੰਦਾ ਵਾ ਤੇ ਦਿੱਤਾ ਕੀ ਉੱਥੇ?
ਹਾਂ, ਬਾਕੀ ਦੇ ਤੇ ਜਿੰਨੇ ਵੀ ਤੁਹਾਡੇ ਹੱਥੀਂ ਹਿਸਾਬ ਹੋਇਆ ਤੁਹਾਨੂੰ ਪਤਾ ਹੀ ਸਾਰਾ।
ਤੇ ਹੱਥੀ ਤੋਂ ਹੋਇਆ ਤੇ ਅੱਗੇ ਤੁਸੀਂ ਲੈ ਲੈ ਦੇ ਕੇ ਤੇ ਪੱਲਾ ਝਾੜਦਾ ਫੇਰ ਕੋਈ ਹੈ ਹੀ ਕੱਖ ਨਹੀਂ, ਫੇਰ ਲੈਣ ਆ ਗਿਆ ਵਾ।
ਭੂਆ
ਮਾਂ ਨੂੰ ਵੀ ਨਾਲ ਲਿਆਉਂਦਾ।
ਮੰਮੀ ਕਹਿੰਦੀ ਚੱਲ ਤੂੰ ਚੱਲ ਜਾ। ਮੈਂ
ਚੱਲ ਵੇਖਦੀ ਹਾਂ ਪੁੱਤ, ਮੈਂ ਚਾਹ ਲਿਆਵਾਂ ਤੇਰੇ ਲਈ ਪਹਿਲਾਂ ਬਣਾ ਕੇ। ਆਇਆ ਵੇਖ ਕਿੱਦਾਂ ਮੂੰਹ ਲਟਕਾ ਕੇ ਉਹਨੇ।
ਭੂਆ ਤੇ ਚੰਗੀ ਲੱਗਦਾ ਚਾਹ ਬਣਾਉਣ, ਦੱਸਦਾ ਮੰਮੀ ਨੂੰ ਵੀ ਗੱਲ ਬਣ ਗਈ ਏ, ਟੈਨਸ਼ਨਾਂ ਛੱਡ ਦੇ ਸਾਰੀਆਂ। ਹੈਲੋ ਮੰਮੀ, ਭੂਆ ਗਈ ਏ ਮੰਨ। ਆਹੋ ਦੇ ਦੇਣੇ ਦੇ ਦੇਣੇ ਆ ਭੂਆ ਨੇ। ਤੁਸੀਂ ਫੋਨ ਕਰਕੇ ਕਹਿ ਦਿਓ ਵੀ ਬਣ ਗਈ ਆ ਗੱਲ। ਨਹੀਂ ਮੈਂ ਸਾਰੇ ਹੀ ਭੂਆ ਕੋਲੋਂ ਲੈ ਕੇ ਆਉਣੀ ਆ। ਆਹੋ ਆਹੋ, ਨਹੀਂ ਮੈਂ ਲੈ ਕੇ ਹੀ ਆਉਂਗਾ ਮੰਮੀ। ਠੀਕ ਆ, ਠੀਕ ਠੀਕ ਆ, ਠੀਕ ਆ, ਓਕੇ। ਆਹੋ ਤੁਸੀਂ ਹੁਣ ਟੈਨਸ਼ਨ ਨਾ ਲਿਓ ਤੇ ਸੁੱਖ ਨੂੰ ਨਾ ਪਤਾ ਲੱਗੇ ਜਿਹੜੀ ਮੇਨ ਗੱਲ ਆ। ਜੇ ਲੱਗ ਗਿਆ ਨਾ ਉਹਨੂੰ ਪਤਾ ਤੇ ਪੁਆੜਾ ਸਭ ਨਾਲੋਂ ਵੱਡਾ ਪੈਣਾ ਹੀ, ਫੇਰ ਨਹੀਂ ਉਹ ਸਾਡੇ ਕੋਲੋਂ ਸਾਰੇ ਟੱਬਰ ਦੇ ਵੀ ਪੈਸੇ ਇਕੱਠੇ ਕਰਕੇ ਦਿੱਤੇ ਜਾਣੇ, ਪੂਰੇ ਹੀ ਨਹੀਂ ਹੋਣੇ। ਆਹੋ ਚੰਗਾ, ਠੀਕ ਆ, ਓਕੇ। ਚੱਲ ਬਣਾ ਲਓ ਬਣਾ ਲਓ ਚਾਹ, ਮੈਂ ਤੇ ਆਉਣਾ ਜਿੱਦਣ ਭਾਰ ਪਾ ਕੇ ਹੀ ਜਾਣਾ।
ਚੱਲ ਆ ਲੈ ਚਾਹ ਪੀ। ਕਰਦੀ ਹੁਣ ਮੈਂ ਤੇਰਾ ਕੋਈ ਹੱਲ ਕਰਨਾ ਤੇ ਨਹੀਂ। ਚੱਲ ਤੂੰ ਹੁਣ ਘਰ ਆਇਆ ਵਾ, ਮਾਂ ਪੁੱਤ ਤੁਸੀਂ ਕੰਮ ਵਾਲੇ ਤੇ ਨਹੀਂ ਹੈਗੇ, ਪਰ ਮੇਰੇ ਭਰਾ ਦੀ ਮੈਨੂੰ ਸ਼ਰਮ ਮਾਰਦੀ ਆ। ਤੁਸੀਂ ਤਾਂ ਬਿਲਕੁਲ ਉਹਨੂੰ ਖਾਟੀ ਬਣਾ ਛੱਡਿਆ ਦੋਵਾਂ ਮਾਂ ਪੁੱਤਾਂ ਨੇ। ਕਦੇ ਉਹਦੀ ਪੁੱਛ ਨਹੀਂ ਗਿੱਛ ਨਹੀਂ, ਘਰ 'ਚ ਜੋ ਚੌਧਰਾਂ ਚੱਲਦੀਆਂ ਮਾਂ ਦੀਆਂ ਚੱਲਦੀਆਂ, ਪੁੱਤ ਦੀਆਂ ਚੱਲਦੀਆਂ।
ਭੂਆ ਛੱਡੋ ਚਲੋ ਪਿਛਲੀਆਂ ਗੱਲਾਂ, ਜੋ ਪਿੱਛੇ ਹੋ ਗਿਆ ਉਹਦੇ ਲਈ ਮੈਂ ਮਾਫੀ ਮੰਗਦਾ ਵਾਂ। ਤੇ
ਚੱਲ ਕੋਈ ਨਾ, ਹੁਣ ਚਾਹ ਪੀ ਤੇ ਜਿੰਨੇ ਕੁ ਮੇਰੇ ਕੋਲ ਹੈਗੇ ਮੈਂ ਕਰਦੀ ਆ, ਤੇ ਬਾਕੀ ਹੁਣ ਜੇ ਨਾ ਸਰੂਗਾ ਤਾਂ ਸਵੇਰੇ ਫਿਰ ਮੈਨੂੰ ਫੋਨ ਕਰੀ, ਭਾ- ਤੇਰੇ ਵੀਰ ਨਾਲ ਕਰਦੀ ਗੱਲ ਤੇ ਸਵੇਰੇ ਤੇਰੇ ਬੈਂਕ ਚੋਂ ਲਿਆ ਕੇ ਦਊਂਗੀ। ਤੇ ਪੀ ਲੈ ਹੁਣ ਚਾਹ, ਟੈਨਸ਼ਨ ਨਾ ਲੈ, ਮੂੰਹ ਕਿੱਦਾਂ ਲਟਕਾਇਆ ਤੂੰ।
ਠੀਕ ਹੈ ਜੀ। ਚਾਹ ਤੇ ਮੈਂ ਕੀ ਪੀਣੀ ਆ, ਚੱਲ ਹੱਲ ਤੇ ਮੇਰਾ ਹੋਇਆ। ਮੂੰਹ ਵੀ ਭੂਆ ਮੈਂ ਕੀ ਲਮਕਾਉਣਾ ਵਾ, ਤੇਰੇ ਕੋਲੋਂ ਭੇਦ ਹੀ ਨਹੀਂ ਪਾਇਆ ਗਿਆ ਭੂਆ ਮੇਰਾ। ਮੈਂ ਤੇ ਭੋਲਾ ਬਣ ਕੇ ਲੁੱਟਣ ਆਇਆ ਵਾਂ। ਕੋਈ ਨਹੀਂ, ਅੱਗੇ ਕਿੰਨੇ ਕੁ ਮੈਂ ਗਿਣ ਗਿਣ ਕੇ ਦਿੱਤੇ ਆ ਤੇ ਜਿਹੜੇ ਹੁੰਦੇ ਦੇਣੇ। ਮੇਰਾ ਟਾਈਮ ਸਰਨਾ ਚਾਹੀਦਾ ਵਾ। ਜਿਹੜਾ ਪੰਗਾ ਮੇਰੇ ਸਿਰ ਪਿਆ ਵਾ ਨਾ, ਉਹ ਮੈਨੂੰ ਟੈਨਸ਼ਨ ਹੈ ਮੇਨ ਉਹਦੀ, ਤਾਂ ਕਰਕੇ ਮੈਂ ਆਣ ਕੇ ਤਰਲੇ ਮਾਰਨ ਡਿਆ, ਨਹੀਂ ਤੇ ਮੈਂ ਕਿਉਂ ਤਰਲੇ ਮਾਰੂੰਗਾ? ਮੈਂ ਤੇ ਸੌ ਬੰਦੇ ਦੇ ਤਰਲੇ ਮਰਾ ਕੇ ਨਾ ਰੱਜਾਂ। ਹੂੰ। ਫੋਨ ਆ ਗਿਆ ਈ ਓ। ਹਾਂਜੀ ਮੰਮੀ। ਹੈਂ? ਕੌਣ? ਉਹਨੇ ਕਾਹਦਾ ਪੰਗਾ ਪਾਤਾ ਵਾ?